ਸਾਈਕਲ ਲਾਦਾ ਪਾਰਕਿੰਗ 'ਚ ਤੇ ਨਾਲ ਆ ਨਾਟੀ ਤੇ ਆ ਬਠਿੰਡੇ ਦਾ ਇੱਕ ਮੁੰਡਾ ਹੋਰ ਆਪਣੇ ਨਾਲ, ਨੰਨੂ ਡਾਊਨ।
ਗੋਨੇ ਦਾ ਬਈ।
ਗੋਨੇ ਵਾਲੇ ਦਾ ਬਈ।
ਹਾਂ, ਗੋਨੇ ਨੇ ਦਾ ਗਾਇਸ।
ਆ ਕੋਈ ਗੱਲ ਨੀ, ਪਤਾ ਨਹੀਂ। ਤੇ ਉਹ ਸਾਹਮਣੇ ਯੂਨੀਵਰਸਿਟੀ ਦਾ ਗੇਟ।
ਹਾਂ, ਆਹ ਆਪਣਾ I card online ਬਣਿਆ ਹੋਇਆ ਗਾਇਸ।
ਤੇ ਆਪਾਂ ਹੁਣ ਯੂਨੀਵਰਸਿਟੀ ਦੇ ਅੰਦਰ ਐਂਟਰ ਹੋਣ ਜਾ ਰਹੇ ਹੈਗੇ।
ਐਂਟਰੀ ਹੋਣ ਚੱਲੇ ਆ।
ਆਪਾਂ ਲੱਗੇ ਰਹੇ ਆ ਭਰਾਵਾ, ਪੰਜ ਹਜ਼ਾਰ ਰੁਪਇਆ ਮੰਗੀ ਜਾਂਦੇ ਆ। ਊਂ ਤਾਂ ਯਾਰ ਕੰਮ ਇਹਨਾਂ ਦਾ ਖਰਾਬ ਹੀ ਆ।
ਹੋਰ ਜੀ।
ਨਾ ਆਪਣਾ ਕੱਟਿਆ ਗਾ ਇਹਨਾਂ ਨੇ।
ਮੇਰਾ ਭਰਾ ਨਾਟੀ ਵਿੱਚੋਂ ਵਿੱਚ ਖੁਸ਼ ਹੋ ਰਿਹਾ ਏ।
ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਉਹ ਲਓ ਜੀ, ਇੱਕ ਵਲੌਗਰ ਹੋਰ ਆਪਣੇ ਨਾਲ।
ਤੇ ਅੱਜ ਆਪਾਂ ਯੂਨੀਵਰਸਿਟੀ ਵਿੱਚ ਆ ਗਏ ਤੇ ਆਪਣਾ ਨਾਂ ਕੱਟਿਆ ਸੀ। ਆਪਾਂ ਮਾੜਾ ਜਿਹਾ ਉਹਦੇ ਬਾਰੇ ਵੀ ਪਤਾ ਕਰਨਾ ਵੀ ਕਿਵੇਂ ਦਾਖਲ ਦੁਖਲ ਹੋਊਗਾ, ਮਾਸਟਰ ਕੋਲ ਜਾਣਾ।
ਹਾਂਜੀ ਗਾਇਸ, ਆਪਾਂ ਅਗਲਾ ਵਲੌਗ ਲੈ ਕੇ ਛੇਤੀ ਤੁਹਾਡੇ ਕੋਲ ਹਾਜ਼ਰ ਹੋਵਾਂਗੇ।
ਤੇ ਹੋਰ ਵੀ ਆਪਾਂ ਨੂੰ ਇੱਥੇ ਥੋੜੇ ਜਿਹੇ ਕੰਮ ਆ ਜਿਹੜੇ ਕਰਨੇ ਆ।
ਉਹਨਾਂ ਟਾਈਮ ਓਕੇ।
ਅਗਲਾ ਕਹਿੰਦਾ ਉਹ ਕਹਿੰਦਾ ਆ ਜੀ ਆਪਾਂ ਆ ਗਏ ਹੁਣ ਬੀਏ ਵਾਲੇ ਬਲਾਕ 'ਚ। ਆਪਾਂ ਅੰਦਰ ਜਾਂਦੇ ਆ ਹੁਣ। ਬਹੁਤ ਟਾਈਮ ਹੋ ਗਿਆ, ਹੁਣ ਯੂਨੀਵਰਸਿਟੀ ਆਏ ਆ ਵਾਹਵਾ ਟਾਈਮ। ਯੂਨੀਵਰਸਿਟੀ ਵਿੱਚ ਅੱਜ ਬਹੁਤ ਰੌਣਕ ਆ ਤੇ ਮੌਸਮ ਵੀ ਅੱਜ ਠੀਕ ਆ, ਮਿੰਨੀ ਮਿੰਨੀ ਧੁੱਪ ਨਿਕਲੀ ਹੈਗੀ। ਤੇ ਇੱਧਰ ਐਜੂਕੇਸ਼ਨ। ਗਾਇਸ, ਆਪਾਂ ਹੁਣ ਬੈਠੇ ਸੀਗੇ ਕੰਟੀਨ 'ਚ ਤੇ ਕੰਟੀਨ 'ਚ ਸ਼ੋਰ ਬਹੁਤ ਮੱਚ ਰਿਹਾ ਹੈਗਾ। ਆਪਾਂ ਇੱਥੇ ਬੈਠ ਕੇ ਅਹ, ਨਾਸ਼ਤਾ ਕੀਤਾਗਾ ਤੇ ਆਪਾਂ ਕਲਾਸਾਂ ਕਲੂਸਾਂ ਆਪਣੇ ਤੋਂ ਅੱਜ ਲੱਗਣੀਆਂ ਨਹੀਂਗਾ ਤੇ ਆਪਾਂ ਹੀ ਸਾਰਾ ਦਿਨ ਪਾਰਕਾਂ 'ਚ ਘੁੰਮਾਂਗੇ। ਤਾਂ ਆਪਾਂ ਨੂੰ ਇੱਕ ਸ਼ੇਰ ਯਾਦ ਆਇਆ, ਉਹ ਤੁਹਾਨੂੰ ਸੁਣਾਉ। ਮੇਰੇ ਤੇ ਨਾਟੀ ਦੇ ਚਿੱਟੀ ਸ਼ਰਟ ਬੜੀ ਫੱਬਦੀ ਸੀ, ਮੇਰੇ ਤੇ ਨਾਟੀ ਦੇ ਚਿੱਟੀ ਸ਼ਰਟ ਬੜੀ ਫੱਬਦੀ ਸੀ, ਕਾਲਜ ਦੀ ਕੰਟੀਨ ਦੀ ਕੌਫੀ ਦਾਰੂ ਵਾਂਗੂ ਲੱਗਦੀ ਸੀ, ਕਾਲਜ ਦੀ ਕੰਟੀਨ ਦੀ ਕੌਫੀ ਦਾਰੂ ਵਾਂਗੂ ਲੱਗਦੀ ਸੀ। ਆ ਗਈ ਬਈ ਕਾਲਜ ਦੀ ਕੰਟੀਨ, ਸੈਂਟਰਲ ਕੰਟੀਨ ਹੈ, ਮੇਨ ਕੰਟੀਨ। ਇੱਥੇ ਬੈਠ ਕੇ ਨਾਸ਼ਤਾ ਪਾਣੀ ਕਰਦੇ ਆ ਸਾਰੇ ਸਟੂਡੈਂਟ। ਅੱਜ ਬਈ ਅੱਜ ਆਪਾਂ ਫੇਰ ਰੈਗਿੰਗ ਕਰਾਂਗੇ ਆਪਣੇ ਜਿਹੜੇ ਨਵੇਂ ਸਟੂਡੈਂਟ ਆਏ ਹੈਗੇ।
ਹੈਲੋ।
ਇੱਧਰ ਆਇਆ।
ਅੱਜ ਅਸੀਂ ਰੈਗਿੰਗ ਕਰ ਰਹੇ ਹਾਂ ਵੀਰ ਇਹ ਬੰਦੇ ਦੀ।
ਓਏ,
ਹੈਲੋ, ਰੁਕ।
ਹਾਂਜੀ ਬਾਈ।
ਆ ਗਈ ਇਧਰ ਆ।
ਨੰਨੂ ਬਾਈ।
ਨਵਾਂ ਸਟੂਡੈਂਟ ਆਗਾ?
ਹਾਂਜੀ ਹਾਂਜੀ ਬਈ, ਫਸਟ ਈਅਰ।
ਕੀ ਕਰਵਾਉਣਾ ਤੂੰ?
ਗਾਣਾ ਨਾ ਸੁਣ ਲਈਏ।
ਸੁਣਾ ਗਾਣਾ ਸੁਣਾ।
ਬਈ ਯਾਰ ਬਿਮਾਰ। ਜਿੰਨਾ ਕੁਝ ਕੋਲ ਮੇਰੇ ਸੀ, ਹਾਏ ਸਭ ਕੁਝ ਲੈ ਗਈ ਐ ਤੂੰ, ਮੈਨੂੰ ਬਰਬਾਦ ਕਰਕੇ ਹੁਣ ਰੱਬ ਪਿੱਛੇ ਪੈ ਗਈ ਐ ਤੂੰ। ਹਾਏ ਝੂਠੇ ਪੱਲੇ ਅੱਡਿਆਂ ਨਾ ਕਰ, ਸੱਚੀ ਬਣਦੀ ਐ ਉਹਦੇ ਅੱਗੇ ਬਹੁ ਜਾ ਕੇ, ਨੀ ਤੂੰ ਰੱਬ ਨੂੰ ਵੀ ਮਾਰ ਲੈਣਾ ਏ। ਹਾਏ ਵਾਰ ਵਾਰ ਝੂਠੀ ਉਹਦੀ ਸਹੁੰ ਖਾ ਕੇ, ਨੀ ਤੂੰ ਰੱਬ ਨੂੰ ਵੀ ਮਾਰ ਲੈਣਾ ਏ। ਹਾਏ ਵਾਰ ਵਾਰ ਝੂਠੀ ਉਹਦੀ ਸਹੁੰ ਖਾ ਕੇ।
ਵਾਹ ਵੀ ਮੁੰਡਾ, ਬਹੁਤ ਸੋਹਣਾ ਗਾਇਆ ਹੈਗਾ।
ਧੰਨਵਾਦ ਜੀ, ਧੰਨਵਾਦ ਬਈ, ਧੰਨਵਾਦ।
ਜੇ ਕੋਈ ਯੂਨੀਵਰਸਿਟੀ ਦੀ ਲੋੜ ਹੋਈ ਤਾਂ ਦੱਸ ਦੀ।
ਹਾਂਜੀ, ਠੀਕ ਹੈ ਜੀ, ਠੀਕ।
ਟਾਪਿਆ।
ਬਾਈ ਆਪਾਂ ਆਪਣੇ ਕੋਲ ਇੱਕ ਮੁੰਡਾ ਆਇਆਗਾ, ਉਹ ਬੈਠਾਗਾ ਪਿੱਛੇ, ਆਪਣਾ ਭਰਾ ਹੀ ਹੈਗਾ।
ਆਪਣਾ ਭਰਾ ਰਮਦੀਪ ਜੀ, ਖਾਸ।
ਇਹ ਬਹੁਤ ਸੋਹਣੇ ਗੀਤ ਲਿਖਦਾ ਤੇ ਗਾਉਂਦਾ ਗਾ। ਆਪਾਂ ਇਹ ਤੋਂ ਗੀਤ ਸੁਣਾਂਗੇ।
ਉਹਦੇ ਝੂਠ ਚੰਗੇ ਰਹੇ ਆ, ਰੋਣ ਸਾਡੇ ਤੋਂ
ਰੋਣ ਦੇ ਵੀ ਸਾਡੇ ਤੋਂ ਸਬੂਤ ਮੰਗੇ ਗਏ ਆ,
ਸਾਨੂੰ ਜਿਹੜੇ ਰੋਗ ਉਹਨਾਂ ਵੈਦ ਵੀ ਰਵਾਏ ਆ। ਸੁਲਾ ਵਾਲੇ ਸੂਟ ਅਸੀਂ ਸਾਲ ਸਾਲ ਪਾਏ ਆ, ਸੰਭਲਾਂਗੇ ਫੇਰ ਪਹਿਲਾਂ ਚੰਗੀ ਤਰ੍ਹਾਂ ਗਲ ਲੱਗ ਰੋਵੇ ਮੁੰਡਾ ਪਿੱਪਲਾਂ ਤੇ ਕਿੱਕਰਾਂ ਦੇ, ਪਿਆਰ ਪਿਆਰ
ਚੰਗੀ ਤਰ੍ਹਾਂ ਬਿਖਰਾਂਗੇ। ਕਹਿ ਕੇ ਲੋਕੀ ਮਾਰ ਗਏ ਨੇ ਠੱਗੀਆਂ, ਸੱਟਾਂ ਸਾਡੇ ਚੰਨਾ ਪੱਟੀ ਵਾਲੀਆਂ ਨੀ ਵੱਜੀਆਂ, ਸਾਡੇ ਚੰਨਾ ਪੱਟੀ ਵਾਲੀਆਂ ਨੀ ਵੱਜੀਆਂ।
ਸੱਟਾਂ ਸਾਡੇ ਚੰਨਾ ਜਾਣੀ ਵੱਜੀਆਂ।
ਇਹਨੇ ਬਈ ਬਹੁਤ ਸੋਹਣਾ ਗੀਤ ਗਾਇਆ, ਆਪਣੀ ਯੂਨੀਵਰਸਿਟੀ ਦੀ ਹੈ ਗੁਰੂ ਕਾਸ਼ੀ ਦਾ। ਇਹਦਾ ਗੀਤ ਵੀ ਛੇਤੀ ਰਿਕਾਰਡ ਕਰਾਉਣ ਲੱਗੇ ਆਪਾਂ। ਹਾਂ ਬਈ, ਆਪਾਂ ਯੂਨੀਵਰਸਿਟੀ 'ਚ ਫਿਰਦੇ ਸੀਗੇ ਤੇ ਮੁੰਡਿਆਂ ਤੋਂ ਗਾਣੇ ਗੂਣੇ ਸੁਣੇ, ਬਹੁਤ ਵਧੀਆ ਗਾਏ ਉਹਨਾਂ ਨੇ। ਹੁਣ ਆਪਾਂ ਲੱਭੀ ਕੋਲ ਆ ਗਏ, ਆਪਣਾ ਭਰਾ ਆਪਣੇ ਕੋਲ ਲੱਭੀ ਆਇਆ ਹੈਗਾ।
ਹੋਰ ਠੀਕ ਹੋ ਬਾਈ?
ਇੰਨੇ ਟਾਈਮ ਦਾ ਕਿੱਥੇ ਸੀਗਾ?
ਕੁਛ ਨੀ, ਬਸ ਤੈਨੂੰ ਪਤਾ ਤਾਂ ਹੈਗਾ, ਸਹੇਲੀਆਂ ਨੀ ਟਿਕਣ ਦਿੰਦੀਆਂ।
ਉਹਨਾਂ ਕੋਲ ਗਿਆ ਸੀ। ਤੇ ਹੁਣ ਆਪਾਂ ਚੱਲਦੇ ਆਂ ਗਾਹਾਂ ਕੰਟੀਨ 'ਚ ਗੇੜਾ ਦੇ ਕੇ ਆਉਣਾ ਬਾਈ ਦਾ। ਤੇ ਹੁਣ ਆਪਾਂ ਜਾਣ ਦੀ ਤਿਆਰੀ ਕਰਦੇ ਆਂਗੇ ਇੱਥੋਂ। ਹੁਣ ਆਪਾਂ ਚੱਲਦੇ ਆਂ ਸਵੀਗੀ ਵਿੱਚ ਡਿਲੀਵਰੀਆਂ ਲਾਉਣ। ਚੱਲ ਗਏ, ਨੰਨੂ ਵਰਗਿਆਂ ਨੂੰ ਫੋਨ ਕਰਦੇ ਆਂ, ਉਹ ਵੀ ਉਹਨਾਂ ਨੇ ਵੀ ਆਉਣਾਗਾ। ਕਰ ਉਹਨਾਂ ਨੇ। ਆਪਣੇ ਪਿੰਡ ਦਾ ਨੌਜਵਾਨ ਟੱਕਰ ਗਿਆ ਸੁੱਖੂ। ਚੱਲਣਾ ਸਾਡੇ ਨਾਲ? ਚੱਲਦੇ ਜੁਲਦੇ ਨਹੀਂ, ਦੱਸ ਦੇ ਜ਼ਿਆਦਾ।
ਚੱਲਾਂਗੇ।
ਚੱਲ ਨਹੀਂ ਜਾਂਦਾ ਆਪਣੇ ਨਾਲ?
ਅੱਡ ਆਵੇ ਅੱਡ ਆਵੇ ਆਏ ਤੇ
ਕੀ ਤੇ ਜਾਊਗਾ ਇਹਨਾਂ ਦੀ?
ਆਹ ਕਰਾਈਏ ਬਲੈਰੋ।
ਉਹ ਆ ਜਾਂਦਾ ਨਹੀਂ ਸਾਡੇ ਨਾਲ?
ਆ ਕਰਾਈ ਆ ਤੂਫਾਨ ਇਹਨੇ।
ਤੂਫਾਨ ਕਰਾਈ ਆ।
ਭੋਗ ਤੇ ਜਾਣਾ ਯਾਰ ਸਿੱਧਾ।
ਓਏ ਆਹ ਲਾਉਣਾ ਚਿੱਟਾ ਦਾ ਸਮਾਰ ਕੇ ਲਾ ਦੇ, ਸਾਰਾ ਝਾੜ ਦੇ ਫਿਰ ਮਾਰ।
ਥੱਲੇ ਰੇਤਾ ਵੀ ਲੱਗਿਆ ਪਿਆ। ਭੋਗ ਤੇ ਜਾਣਾ ਹੈਗਾ ਸਿੱਧਾ ਇੱਥੋਂ ਮੈਂ।
ਉਹ ਫੋਨ ਕਰ ਬੇਤੋਂ ਨਾਲ ਲਿਆ ਓਏ।
ਆਹ।
ਰੁਪਿੰਦਰ ਮੈਡਮਾਂ ਕੋਲ ਘੱਲਿਆ ਗਾ। ਹੁਣ ਆਪਾਂ ਉਹਦੇ ਬਾਰੇ ਪੁੱਛਦੇ ਸੀਗੇ ਐਡਮਿਸ਼ਨ ਬਾਰੇ ਵੀ ਨਾ ਕਿਉਂ ਕੱਟਤਾ। ਐਫ ਬਲਾਕ 'ਚ ਜਾਈ ਜਾਂਦੇ ਹੈਗੇ, ਉੱਥੇ ਹੈਗਾ ਰੁਪਿੰਦਰ ਮੈਡਮ, ਜਿੱਥੇ ਬੀ ਏ ਦੇ ਸਟੂਡੈਂਟਾਂ ਦੀਆਂ ਕਲਾਸਾਂ ਲੱਗਦੀਆਂ ਤੇ ਐਮ ਬੀ ਏ ਵਾਲਿਆਂ ਦੀਆਂ। ਆਪਾਂ ਤਾਂ ਚੜ੍ਹਨ ਲੱਗ ਗਏ ਤੇ ਆਪਾਂ ਰੁਪਿੰਦਰ ਮੈਡਮ ਕੋਲ ਜਾਣਾ ਤਿੰਨ ਸੌ ਪੰਜ ਰੂਮ 'ਚ। ਹਾਂਜੀ, ਆਪਾਂ ਨੂੰ ਲਿਫਟ ਕਰਤਾ। ਇਹਨਾਂ ਨੇ ਦੱਸਿਆ ਵੀ ਆਜਲ ਸਰ ਕੋਲ ਜਾਓ। ਇਹ ਕਹਿੰਦੇ ਸਾਨੂੰ ਤਾਂ ਐਂ ਕਿਹਾ ਸੀਗਾ ਵੀ ਲਿਫਟ ਕਰਨ, ਆਜਲ ਸਰ ਨੂੰ ਪਤਾ ਹੁਣ ਕਿਉਂ ਲਿਫਟ ਕੀਤਾ। ਆਪਾਂ ਚੱਲਦੇ ਹਾਂ ਉਹਨਾਂ ਦੇ ਕੋਲ। ਗਗਨ ਸਰ ਨਾਲ ਗੱਲ ਕਰੀ ਸੀਗੀ, ਉਹ ਕਹਿੰਦੇ ਡੀ ਐਨ ਸਰ ਕੋਲ ਜਾਓ ਤੇ ਡੀ ਐਨ ਸਰ ਤੋਂ ਪਤਾ ਕਰੋ ਵੀ ਨਾਂ ਕਿਉਂ ਕੱਟਿਆ ਗਾ।
ਹਾਂ ਸਭ
ਕਿਉਂ ਬਈ ਲੱਭੀ?
ਵਧੀਆ ਬਈ, ਠੀਕ ਹੈ, ਠੀਕ।
ਕੱਢਤਾ।
ਹੋਰ
ਚੱਲ ਵਧਾਈਆਂ ਹੁਣ।
ਪਤਾ ਪਤਾ ਕਰ ਲਈ, ਪਤਾ ਕਰ ਆਈ ਕੀ ਗੱਲ ਆ।
ਕਰਦਾ ਪਤਾ ਮੈਂ। ਹੂੰ ਤੇ ਬਈ ਆਪਾਂ ਡੀ ਐਨ ਸਰ ਦੇ ਰੂਮ 'ਚ ਗਏ ਸੀਗੇ ਉਹ ਤੋਂ ਪੁੱਛਣ, ਤੇ ਡੀ ਐਨ ਸਰ ਹੈ ਹੀ ਨਹੀਂ, ਉਹ ਕਹਿੰਦੇ ਮੀਟਿੰਗ ਮੂਟਿੰਗ 'ਚ ਗਿਆ ਗਾ। ਤੇ ਹੁਣ ਆਪਾਂ ਘਰੇ ਜਾਂਦੇ ਹੈਗੇ। ਸਾਡੀ ਅਗਲੀ ਵੀਡੀਓ ਦੇਖਣ ਲਈ ਸਾਡਾ ਕਰ ਲਓ ਚੈਨਲ ਸਬਸਕ੍ਰਾਈਬ। ਧੰਨਵਾਦ। ਆਹ ਦੇਖੋ ਬਈ ਗੁਰੂ ਕਾਸ਼ੀ ਯੂਨੀਵਰਸਿਟੀ। ਆਪਾਂ ਹੁਣ ਨਿਕਲ ਗਏ ਬਾਹਰ ਇਹ ਤੋਂ ਤੇ ਨਾੜੀ ਕੱਢਣ ਗਿਆ ਗਾ ਮੋਟਰਸਾਈਕਲ।